ਆ ਕੀ ਓਏ?
ਨਾਈਟ ਮੋਡ ਲਾਤਾ ਓਏ।
ਬੰਨਾ ਉਹਨੇ ਲਾਇਆ। ਆ ਕੀ?
ਬੰਨਾ ਨੇ ਲਾਇਆ। ਸਾਹਮਣੇ ਫੋਟੋ ਆ ਬੰਨਾ।
ਕੂਲ ਡਾਊਨ ਭਾਲਦਾ।
ਉਹਨੂੰ ਕਰ ਦੇ, ਬੈਕ ਕਰ ਦੇ। ਵੀਡੀਓ ਬਣਾ ਵਾਵਾ ਟਾਈਮ। ਇੱਕ ਮਿੰਟ, ਫੋਟੋ ਕਰਾ ਲਓ।
ਕੂਲ ਡਾਊਨ ਭਾਲਦੇ ਤਾਂ।
ਨਵੀਂ ਪੀੜ੍ਹੀ ਹੈ ਨਾ, ਜਨਰੇਸ਼ਨ ਨਵੀਂ ਆਈ ਹੈ।
ਤੁਸੀਂ ਵੀ ਕਰਾ ਲਓ। ਬਸ ਹੋ ਗਈ ਫੋਟੋ।
ਫਿਰ ਤੂੰ ਸੁਰ ਗਲਤ ਪਾਸੇ ਲਾ ਤੇ ਤੂੰ ਗਾ ਫੇ, ਆ ਜਾ, ਅੱਡੀ ਹੱਡੀ ਵਜਾ। ਓਹੋ, ਤੂੰ ਨਵੇਂ ਨਾਲ ਹੀ ਰਲਾਉਂਦੀ ਆ। ਜਾ ਫਿਰ ਤੂੰ ਗਾ ਫਿਰ। ਪੁਰਾਣੀ ਨੇ ਜਨਰੇਸ਼ਨ ਅੱਜ ਤਾਂ ਜਿੰਨੇ ਜੋਗੇ ਹੈਗੇ ਗਾਈ ਜਾਂਦੇ ਆ।
ਹੋ ਗਈ। ਓਕੇ ਜੀ, ਓਕੇ। ਅੱਗੇ ਆਓ ਜੀ। ਫੀਲਿੰਗ ਵੀਡੀਓ ਵਾਲਿਆਂ ਦੀ, ਮੂਵੀ ਵਾਲਿਆਂ ਦੀ। ਆ ਵੀ ਰੱਖੀ ਰੁਖੀ ਜਾਂਦਾ ਲੱਡੂ। ਪਲੇਟ। ਅੱਗੇ ਵੀ ਪਲੇਟ ਜੀ ਪਲਟ ਗਈ ਸੀ।
ਆਓ ਆਫਰੀਨ ਨੂੰ ਦੇ ਨੂੰ ਭੇਜ।
ਆ ਪਹਿਲੇ ਬਾਅਦ ਚ ਲਵਾ ਕੇ ਦਵਾਂਗੇ।
ਜਾ ਜਾ ਆਫਰੀਨ। ਲਾਸਟ ਤੇ ਲਾ ਲਿਓ। ਆਫਰੀਨ ਜਾ।
ਹੁਣ ਹੌਲੀ ਕਿਤੇ ਮੁੰਡੇ ਦੇ ਉੱਤੇ ਨਾ ਡੱਬੀ।
ਚਲੋ ਜੀ, ਅੱਗੇ ਅੱਗੇ ਚਲੋ, ਚਲੋ। ਅੱਗੇ ਆਓ ਜੀ, ਅੱਗੇ। ਤੁਰੇ ਆਓ, ਤੁਰੇ ਆਓ।
ਪੈਰ ਕਰ ਆਪਦਾ, ਕਿੱਧਰ ਲੱਗ ਗਿਆ ਭਾਈ, ਤੇਰੇ ਪੈਰ ਤੇ ਬੰਨਣਾ।
ਲਾ ਲਓ, ਲਾ ਲਓ, ਜਿਹਨੇ ਲਾਉਣੇ ਲਾਓ।
ਇੱਕ ਮਿੰਟ ਜੀ। ਆਇਓ, ਚਲੋ ਜੀ।
ਖਾਲਾ ਖਾਲਾ ਨੂੰ ਖਾਲਾ ਖਾ ਮੂੰਹ ਜਿਹਾ ਕਦੋਂ ਕੀਤਾ।
ਇੱਥੇ ਲੱਗਾ।
ਜਾ ਕੇ ਆਪ ਸਾਫ਼ ਕਰਕੇ ਆ। ਫੋਟੋਗ੍ਰਾਫਰ ਜਾ ਕੇ ਸਾਫ਼ ਕਰ ਦੇ।
ਤੁਸੀਂ ਗਾ ਦੋ ਖੜੇ ਆ ਓਏ।
ਚਲੋ ਮੈਂ ਵਾਰੀ।
ਇੱਧਰ ਦੇਖੋ, ਫੋਟੋ ਕਰਾ ਲਓ। ਹਾਂਜੀ, ਚਲੋ। ਪੋਜ਼ ਪੋਜ਼ ਮਾਰੀ ਬੈਠੇ ਫੋਟੋ ਵੇਖਣ ਨੂੰ।
Sadeek ਗਾਣਾ ਤਾਂ ਕਰੇ ਹੁਣ।
ਚੱਲ ਗਾ। ਓਕੇ ਆ ਜੀ।
ਗਾ ਦੇ।
ਮੂੰਹ ਖੋਲੇ। ਭਾਜੀ ਧੱਕਾ।
ਇਹ ਬਾਅਦ ਚ ਖਾਣਾ ਪੈਣਾ ਭਾਬੀ, ਇਹ ਪਾ ਦੇ ਦਿੱਤਾ ਉਹਦੇ ਮੂੰਹ 'ਚ, ਇਹ ਖਾਣਾ ਪੈਣਾ ਤੈਨੂੰ।
ਕਿਉਂ?
ਤੇ ਯਾਰ
ਤੁਹਾਨੂੰ ਖਾਣਾ ਪੈਣਾ, ਮੈਂ ਚੌਲਾਂ ਚ ਸਾਰਾ ਬੱਚਿਆਂ ਨੂੰ Sadeek ਨੂੰ ਖਾਣਾ ਪੈਣਾ, Sadeek ਦੀ ਵਾਰੀ ਹੋਣੀ, ਉਹ ਤੋਂ ਬਾਅਦ Sadeek ਆ ਜਾਣੀ।
ਨਾ, ਤੈਨੂੰ ਖਾਣਾ ਪੈਣਾ।
ਤੁਹਾਡੇ ਸੱਤਾਂ ਚ ਜਿਹੜਾ ਮਰਜ਼ੀ ਖਾ ਲੈ, ਜਿਹਨੇ ਛੇਤੀ ਕਰਾਉਣਾ।
ਚੱਲ ਚੱਲ, ਛੇਤੀ ਕਰੋ। ਚਲੋ ਵੀ ਕੈਮਰਾਮੈਨ ਦੀ ਬੈਟਰੀ ਲੋ ਆ। ਤੜਕੇ ਦਾ ਫੋਨ ਚੱਲੀ ਜਾਂਦਾ।
ਹਰਵੀਨ, ਕੋਠੇ ਚੱਲ, ਕੋਠੇ ਦਵਾ
ਚੱਲ।
ਚਲੋ ਇਹਨਾਂ ਵਾਰੀ ਵੀ ਗਾ ਲਓ ਯਾਰ, ਕੀ ਗੱਲ ਹੈ ਬਣਾਉਣੀ ਗਾਓ ਇਹਨਾਂ ਵਾਰੀ ਵੀ।
ਕਹਿ।
ਉਹ ਗਾ ਲਓ।
ਖੜ ਕੇ ਬਹਿ ਜਾ।
Gopi ਲੈ ਲਾ ਨਾ ਖੜਾ ਹੋ ਜਾਏਗਾ।
ਬਹਿ ਜਾ, ਬਹਿ ਜਾ। ਬਈ ਦਿਨ ਚੜਾਉਂਦਾ ਤੇਰਾ ਫੋਨ ਤਾਂ ਓਏ। Gopi ਗਾਲਾ ਹੀ ਨਹੀਂ ਲੱਗ ਰਿਹਾ ਇਹ ਤੇਰਾ।
ਨਹੀਂ ਆ ਵੀਰੇ, ਮਾਂ ਨਹੀਂ ਕੀਤਾ ਬਸ ਕੱਲਾ।
ਮਾਂ ਨਹੀਂ ਕੀਤਾ ਬਸ ਕੱਲਾ।
ਜਾ ਸਟੈਂਡ ਪਿਆ ਕਰੇ, ਉਹ ਲੈ ਆਉਣਾ ਸੀ ਓਏ, ਲਾ ਕੇ ਰੱਖ ਦੇਣਾ ਸੀ ਇਹਨੂੰ, ਨਾਲੇ ਹਿੱਲਦਾ ਨਹੀਂ ਸੀਗਾ ਕੈਮਰਾ।
ਜਾ ਪਾ ਦੀ ਇਹ ਸਾਰੀ ਚੀਜ਼।
ਕਿੰਨਵਾ ਬਹੁਤ ਪਤਾ ਨਹੀਂ ਕਿੰਨਵਾ ਬੰਨਾ ਕਿਹਨੇ ਲਾਇਆ,
ਵੰਨਾ ਕੀਨੇ ਲਾਇਆ, ਪਤਾ ਨਹੀਂ ਕਿਹਨੇ ਕਹਿਣਾ ਵੰਨਾ ਲਾਇਆ।
ਪਤਾ ਨਹੀਂ ਕਿਹਨੇ ਕਿੰਨਵਾ ਬੰਨਾ ਕਦੋਂ ਲਾਇਆ, ਮੈਂ ਭੁੱਲ ਗਈ ਕਿੰਨ।
ਇਹਨਾਂ ਨੂੰ ਚਾਹ ਪਾਣੀ ਨਹੀਂ ਪਿਆਇਆ ਹੁਣ।
ਓਕੇ ਜੀ।
ਖਿੱਚਦੀਆਂ ਖਿੱਚਦੀਆਂ।
ਪਤਾ ਨਹੀਂ ਕਿੰਨਵਾ ਬੰਨਾ ਕਿਹਨੇ ਲਾਇਆ।
ਹਾਂ, ਹੱਸ ਕੇ ਜੇ ਕਰਾ ਯਾਰ।
ਤੈਨੂੰ ਬੋਲਣਾ ਬੰਦ ਨਹੀਂ ਆ, ਹੱਸਣਾ ਨਹੀਂ।
ਹਾਂ, ਵਿਆਹ ਹੈ ਤੇਰਾ, ਹੱਸ ਮੇਰਾ ਵੀਰ ਹੱਸ।
ਤੇਰਾ ਵਿਆਹ ਅੱਜ ਹੀ, ਹੱਸਣਾ
ਨਿਕਾਹ ਹੈ ਤੇਰਾ।
ਹੱਸ ਲਾ ਆਹੀ ਦੋ ਦਿਨ ਹੱਸਣ ਦੇ।
ਮੇਰਾ ਪੁੱਤ ਕਾਲਾ ਹੋਊ, ਬਾਹਲਾ ਨਾ ਲਾਓ।
ਗੁੰਗਾ ਹੋ ਗਿਆ ਛਾਇਆ ਜੀ ਤੁਮ ਜਾਂਦਾ ਮਿੱਠਾ ਖਵਾ ਕੇ
ਖਾਣਾ।
ਆਇਓ ਜੀ ਅੱਗੇ,
ਜੇ ਹੁਣ ਤੁਸੀਂ ਸਾਫ ਤਾਂ ਕਹੋਗੇ ਨਾ, ਸਾਫ ਤਾਂ ਵੀ ਆ ਜੂਗਾ। ਇੰਨਾ ਧੱਕਾ ਨਹੀਂ ਕਰਨਾ, ਉਹਨੂੰ ਜਾਣ ਕੇ ਕਰਨੀ ਤਾਂ ਉਹਨਾਂ ਨੂੰ ਨਵਾ ਕੇ ਛੜਾਵੇ।
ਹਾਂ,
ਐਕਸਪੈਰੀਮੈਂਟ ਕਰੋ।
ਬਸ ਬਸ ਬਸ, ਮਿੱਠਾ ਹੀ ਖਾਈ ਜਾਂਦਾ ਬਹੁਤ ਚਿਰ ਦਾ।
ਚਲੋ ਚੌਲ ਚੂਲ ਵੀ ਖਾਣੇ।
ਆ ਜਾ ਓਏ, ਇੱਥੇ ਆ ਜਾ Sadeek ਕੇ, ਉਹ ਇੱਥੇ ਆ ਜਾ।
ਮੂਰ ਦੀ ਨੰਗਣਾ ਕਰਕੇ
ਜਾ ਜੱਸੂ ਮਗਰ ਜਾ।
ਮੰਗਰ ਦੀ ਨੰਗੋ। ਓਕੇ ਜੀ,
ਜੂਵੀਆ ਉਰੇ, ਜੂਵੀਆ ਇੱਧਰ ਨੂੰ ਹੋ ਜਾ ਥੋੜਾ ਬਹੁਤ। ਬਸ ਇੱਥੇ ਹੋ ਜਾ,
ਮੈਂ ਤਾਂ ਲੱਗਦਾ ਬੈਟਰੀ ਲੋ ਹੋ ਗਈ ਓਏ।
ਬਸ ਠੀਕ ਆ।
ਓਕੇ ਜੀ,
ਓਏ ਉਹਦੇ ਸਾਹਮਣੇ ਫਿਰ ਆਉਂਦੀ ਨੀ ਉਹ।
ਨੈਕਸਟ। ਉਹ ਨੈਕਸਟ
ਗੋਰਾ ਖਾਨ ਵਿਚਾਲੇ ਉਹ ਆਉਂਦੀ ਨੀ, ਉਹਦਾ ਮੂੰਹ ਨੀ ਦੀਦਾ। ਜੂਬੀਆ ਦਾ, ਜੂਬੀਆ, ਜੂਬੀਆ ਇੱਧਰ ਆ ਜਾ, ਮੂਹਰੇ ਆ ਜਾ ਪੁੱਤ ਤੂੰ।
ਜੂਮੀਆ ਇੱਥੇ ਆ ਪੁੱਤ।
ਐਵੇਂ ਮਰੀ ਜਾਂਦਾ।
ਵੇਖੋ ਸਾਰਿਆਂ ਤੇ ਫੋਕਸ ਕਰੀ ਜਾਂਦਾ ਹੈ। ਹਾਂਜੀ ਹਾਂਜੀ, ਇੱਧਰ ਦੇਖੋ ਜੀ,
ਇੱਧਰ ਦੇਖੋ ਜੀ,
ਇੱਧਰ ਇੱਕ ਮਸ ਓਕੇ ਜੀ।
ਓਕੇ।
ਪਲੇਟ ਦਾ ਕੀ ਕਰਾਂ, ਚੌਲ ਵੀ ਵਿਖਾਓ।
ਚੌਲ ਬਾਅਦ ਚ, ਬਾਅਦ ਚ। ਉਹ ਲੈ।
ਉਹ ਚੈੱਕ ਕਰਦਾ ਕਿੰਨੇ ਕਾ।
ਇਹਨੂੰ ਐ ਘਟੀ ਦਾ ਨਹੀਂ ਆਂਦੇ, ਵਾਰ ਵਾਰ ਲਾ ਦਿੰਦਾ ਪਲੇਟ ਜੀ। ਮੈਂ ਆਵਾਂ?
ਇੱਥੋਂ ਇੱਥੋਂ ਕਰਕੇ ਲਾਈਟ ਲਾ ਦੋ ਨਾ, ਇੱਕ ਬਾਹਲਾ ਕਰਨ ਦਾ ਕੰਮ ਹੋ ਜੂਗਾ।
ਇਧਰਲੀ ਸਾਈਡ ਲੱਗ ਜਾਂਦੀ ਨਾ। ਹੋ ਗਿਆ ਕੰਮ?
ਓਏ, ਇੱਥੋਂ ਲਾਈਟ ਜਗਾਈ ਓਏ।
ਮੁੰਡੇ ਮੁੰਡੇ ਜਾਈਏ।
ਪ੍ਰਿੰਸ, ਵੇ ਪ੍ਰਿੰਸ, ਪ੍ਰਿੰਸ, ਕੁਆਰਿਆਂ ਨੇ ਉੱਠਣਾ, ਭੁਲੇਖੇ 'ਚ ਨਾ ਉੱਠ ਖੜੀ।
ਬਸ ਆ ਆ ਕਿੱਥੇ ਚੱਲ ਪਈ? ਹਾਂ, ਬਾ ਠੀਕ ਆ, ਬਾ ਠੀਕ। ਨਹੀਂ, ਮੈਂ ਕੁਆਰਾ ਹੀ ਅਜੇ, ਕੁਆਰਾ ਹੀ ਅਜੇ, ਮੈਨੂੰ ਸਾਲ ਤਾਂ ਵਿਆਹ ਨੂੰ ਹੋਇਆ ਅਜੇ।
ਨਹੀਂ ਤੇਰੇ ਘਰੇ ਆਹੋ, ਮੈਂ ਵੀਡੀਓ ਬਣਾ ਕੇ ਪਾਉਂ ਮੈਂ ਕੋਈ।
ਕੁਆਰਾ ਹੀ ਅਜੇ ਮੈਂ, ਸਾਲ ਤਾਂ ਵਿਆਹ ਨੂੰ ਹੋਇਆ।
ਨਾ ਨਾ, ਤੂੰ ਨਹੀਂ ਜਾਣਾ ਵੀਰੇ।
ਨਹੀਂ, ਮੈਂ ਇਹਨੂੰ ਕਿਹਾ, ਮੈਂ ਕਿਹਾ ਭੁਲੇਖੇ 'ਚ ਨਾ ਉੱਠ ਖੜੀ ਕਿਤੇ।
ਆਹੋ, ਇੱਥੇ ਭੁਲੇਖੇ 'ਚ ਨਾ ਉੱਠ ਖੜੀ ਕਿਤੇ। ਠੀਕ ਆ।
ਬਸ ਆ ਮੁੰਡੇ ਭਰਾ।
ਬਾ ਠੀਕ ਆ।
ਆ ਗਈਆਂ ਹੁਣ ਅਸੀਂ।
ਫੋਟੋ ਹੋਰ ਕੋਈ ਕਰ ਦੋ ਜਾਂ ਇੱਥੇ ਲਾਈਟ ਫੜ ਲੈ ਇਹਨੂੰ। ਓਕੇ।
ਠੀਕ ਹੈ ਜੀ।
ਠੀਕ ਆ ਬਾਤ। ਓਕੇ।
ਚਮਚੇ ਬਸ ਯਾਰ, ਲੱਡੂ ਖਾ ਗਈ ਸੀ ਵਾਪਸ ਤੂੰ? ਲੱਡੂ ਖਾ ਲਿਆ ਸੀ ਵਾਪਸ?
ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ।
ਆਓ ਯਾਰ, ਕੁਆਰੇ ਮੁੰਡੇ ਆਓ ਜੀ। ਪ੍ਰਿੰਸ, ਤੂੰ ਨਾ ਆਈ ਮੇਰਾ ਵੀਰ।
ਨਾਲ ਬਹਿ ਗਿਆ ਨਾਲ। ਮੈਂ ਕਹਿੰਦਾ ਬੂਟ ਲਾ ਦੇ,
ਨਾਲ ਹੀ ਬਹਿਣਾ।
ਉਹ ਪੀਤੇ ਓਏ, ਫੋਨ ਦੇਈ ਆਪਦਾ, ਫੋਨ ਦੇਈ। ਓ ਯਾਰ,
ਅੱਠ ਬਣੀ ਜਾਂਦੇ ਵੇ ਮੁੰਡੇ ਸਣੇ ਅੱਠ ਆ।
ਉਹ ਖੜ ਜਾ ਓਏ,
Gopi ਸਣੇ ਅੱਠ ਆ।
ਪ੍ਰਿੰਸ ਹੁਣ ਜਾਵੇ ਤੇ ਤੂੰ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ,
ਉਹੀ ਆਖੀ ਜਾਂਦੀ ਆ। ਸੱਤ ਸੱਤ ਜਣਿਆਂ ਨੇ ਕਰਨਾ।
ਕੋਈ ਨਹੀਂ, ਨੌ ਬੈਠੇ ਆ, ਠੀਕ ਆ।
ਪੂਰੇ ਆ ਸੱਤ।
ਓਏ, ਇੰਨੇ ਨਾ ਬਿਠਾਓ, ਇਹ ਤਾਂ 10 ਹੋ ਗਏ।
ਬਸ ਬੈਠਾ ਰਹਿ ਜੋ ਕਹਿ ਦਿੰਦਾ।
ਨੌ ਬੈਠੇ ਪਹਿਲੇ।
ਖੜ ਜਾ, ਖੜ ਜਾ, ਖੜ ਜਾ, ਮੈਨੂੰ ਸ਼ਾਟ ਲੈਣ ਤੁਹਾਡਾ।
ਬਸ ਤਲੀ ਪਾਉਣੀ ਆ।
ਚਲੋ ਓਏ।
ਪਹਿਲਾਂ ਮੈਂ ਖਾਉਣਾ ਵੀ ਪੰਜ।
ਹੈਲੋ,
ਇੱਕ ਵਾਰੀ ਖਵਾਉਣਾ। ਪੰਜ ਖਵਾਉਣੇ ਆ।
ਠੀਕ ਆ, ਪ੍ਰਿੰਸ ਬੋਲਦਾ ਬਾਈ।
ਪ੍ਰਿੰਸ, ਤੂੰ ਕੁਆਰਾ ਹੋ ਜਾਏਗਾ ਨਾ, ਨਾਲ ਖਾਲਾ ਇੱਧਰ ਬਹਿ।
ਇੱਕ ਮਿੰਟ। ਸਾਲਾ ਕੀ ਕਰਨਾ?
ਮੈਂ ਤੇਰੀ ਵੀਡੀਓ ਬਣਾ ਕੇ ਵਹੁਟੀ ਨੂੰ ਵਿਖਾਊਂ।
ਉਹ ਵੀਡੀਓ ਵਾਲਾ ਮੇਰਾ ਮੂੰਹ ਲਿਆ।
ਓਏ ਉਧਰ ਉਧਰ ਉਧਰ।
12 73 22।
ਜਿੰਨਾ ਮਰਜ਼ੀ ਧਰ ਲਓ।
ਹਾਂਜੀ।
ਸੀਪੇ।
ਓਕੇ।
ਓਏ, ਇੱਕ ਵਾਰੀ ਸੱਤ ਵਾਰੀ ਖਵਾਉਣਾ ਹੁੰਦਾ।
ਓਏ, ਸੱਤ ਵਾਰੀ ਨਹੀਂ, ਇੱਕ ਵਾਰੀ ਪਾਉਣਾ ਸੀ ਤੂੰ।
ਉਹ ਸੱਤੇ ਜਣੇ ਇੱਕ ਇੱਕ ਵਾਰੀ ਪਾਉਂਦੇ ਹੁੰਦੇ ਆ ਓਏ।
ਇੱਕ ਵਾਰੀ ਮੈਨੂੰ ਵੀ ਪਾ ਲੈਂਦੇ ਓਏ। ਓਏ, ਆ ਵੇਖ, ਆ ਮੇਰੇ ਵਾਲਾ ਖਾ ਥੋੜਾ ਜਿਹਾ।
ਤੂੰ ਹੀ ਚੱਕ ਲਾ।
ਉਹ ਖਾ ਲਿਆ ਯਾਰ, ਆ ਖਾਂਦਾ ਨਹੀਂ।
ਸਾਨੂੰ ਕਿ ਤੇਰਾ ਹੀ ਵਿਆਹ ਲੇਟ ਹੋਣਾ ਪੁੱਤਰ ਮਹਿੰਦਰਾ, ਖਵਾ ਦੇ ਜਲਦੀ।
ਜਿਵੇਂ ਮਰਜ਼ੀ ਕਰ ਲਾ।
ਬਸ ਓਏ, ਥੱਲੇ ਸਿੱਟੀ ਜਾਂਦਾ, ਹੌਲੀ ਹੀ ਖਵਾ ਲੈ।
ਅੱਛਾ, ਬਾਹਲਾ ਨਹੀਂ ਪਾਉਣਾ।
ਕਿੰਨੇ ਨਹੀਂ ਖਾਣਾ ਆਉਂਦਾ?
ਚੱਲ ਇੰਨਾ ਬਹੁਤ ਆ।
ਤੂੰ ਵੀ ਖਵਾ ਦੇ ਪੀਤੇ। ਖਵਾ ਦੇ ਮੈਂ।
ਬਾਈ, ਮੇਰਾ ਤੀਜਾ ਹੋਇਆ।
ਉਹ ਸੱਤ ਵਾਰੀ ਖਵਾਉਣਾ ਭਰਾਵਾ, ਹਜੇ ਤਾਂ ਤੀਜੀ ਨਹੀਂ ਹੋਇਆ।
ਮੇਰਾ ਤੀਜਾ ਹੋਇਆ।
ਖਾਓ ਹੁਣ ਸਾਰੇ ਤੁਸੀਂ ਖਾ ਲਓ ਇਹ।
ਮੇਰਾ ਤੀਜਾ ਹੋਇਆ।
ਹਜੇ ਤੀਜੀ ਨਹੀਂ ਹੋਇਆ।
ਤੁਸੀਂ ਖਾਣੇ ਐ। ਨਹੀਂ ਨਹੀਂ, ਬਾਹਲਾ ਨਹੀਂ, ਤੁਸੀਂ ਖਾਣੇ ਇੰਨੇ।
ਓਏ ਇੱਕ ਇੱਕ ਵਾਰੀ ਖਵਾਈ ਦਿੰਦਾ ਏ।
ਤੀਜਾ ਹੀ ਹੋਇਆ ਰੇ।
ਇੰਨਾ ਇੰਨਾ।
ਸੱਤ ਨਹੀਂ ਖਵਾਉਣੇ।
ਬਿਮਾਰ ਹੋ ਜਾਊਗਾ, ਇੰਨਾ ਖਾਈ ਜਾਂਦਾ। ਕਿੰਨੇ ਜਾਣੇ ਬੈਠੇ ਆ ਸਾਰੇ?
ਉਹ ਬਸ ਕਰੋ ਯਾਰ।
ਲੈ ਤੁਸੀਂ ਖਾ ਲਓ ਸਾਰੇ।
ਛੱਡੋ ਖੜਾ ਯਾਰ।
ਤੁਸੀਂ ਖਾਣੇ ਆ, ਤੁਸੀਂ ਖਾਓ ਇਹ।
ਆਇਆ ਆਇਓ।
ਉਹ ਛੱਡੋ ਖੜਾ। ਆਓ ਜਾਨ ਗਲੇ ਨੂੰ ਪੈਰੇ ਚੋਲਾਂ ਨੂੰ।
ਜਿੰਨਿਆਂ ਨੇ ਖਵਾਏ ਉਹਨੇ ਨਹੀਂ ਖਾਣਾ ਇਹ।
ਓਏ, ਫੇਰ ਘੁਮਾਉਣਾ ਤੁਸੀਂ ਮੇਰੇ ਇਧਰ ਆਇਆ, ਔਖਾ ਕਦੋਂ ਹੋਈ ਜਾਂਦਾ?
ਕੁਰਸੀ ਕਰੀ ਗੱਲ।
ਖਾਲਾ ਚਾ ਮੁੰਡੇ ਨੂੰ ਥੋੜੇ ਜਿਹਾ ਹੁਣ ਖਾਲਾ ਚਾ ਚਾ ਚ।
ਹੁਣ ਤੇਰੀ ਚਮਚੇ
ਹੋਰ ਕੀ ਪੈ? ਹਾਂਜੀ।
ਵਿਹੜੇ ਵਾਲੇ ਆ ਸਾਰੇ।
ਹਾਂ, ਗੰਦ ਪਾਇਆ।
ਭੁੱਖੇ ਨੰਗੇ ਇਕੱਠੇ ਹੋਏ ਇਹ।
ਇਸ ਕੰਮ ਤੇ ਹੋ ਗਏ।
ਆਓ ਤੁਸੀਂ ਵੀ।
ਵਿਹਲੇ ਸਾਲੇ ਐਸ ਕੰਮ ਤੇ ਹੋ ਗਏ ਆ।
ਉਹ ਸਾਰੇ ਖਾਣੇ ਬਹਿ ਕੇ।
ਖਾਂਦੇ ਆ, ਖਾਓ ਤਾਂ ਨਹੀਂ।
ਤੇ ਬੈਠਣ ਦੀ ਕਾਹਲੀ ਸੀ ਬੜ।
ਹੈਲੋ, ਇੱਕ ਵੀ ਚੌਲ ਨਹੀਂ ਰਹਿਣਾ ਚਾਹੀਦਾ ਪਲੇਟ 'ਚ ਓਏ।
ਬੈਠ ਥੱਲੇ।
ਖਾਦੇ ਹੁੰਦੇ, ਖਾ ਲਓ।
ਖਾਓ ਇਹਨਾਂ ਨੂੰ।
ਅੱਜ ਰੋਹ ਮਾਰਾਂਗੇ ਵਿਆਹ ਵਾਲੇ ਅਸੀਂ। ਬੈਠ ਕੇ ਖਾਓ।
ਓਏ ਬੈਠੋ, ਓਏ ਬੈਠੋ, ਮੈਂ ਵੀਡੀਓ ਬਣਾਉਣੀ ਤੁਹਾਡੀ। ਹੈਲੋ,
ਆਵੇ ਇਹਦੀ ਧਰਨਾ।
ਐਵੇਂ ਇਹਦਾ ਧਰਨਾ।
Gopi, ਆਏ ਨਾ ਰੱਖੀ, ਆਏ ਰੱਖ।
ਧਰਿਆ ਗਿਆ, ਧਰਿਆ ਗਿਆ। Close up, close up.
ਰੱਖ ਦੇ ਛੇਤੀ ਛੇਤੀ। ਉਹ ਲੈ ਲੈ, ਖਾ।
ਉਹ ਨਿਆਣੇ ਬੈਠੇ ਆ, ਖਾ ਲਓ। ਖਾ ਲੈ ਮੈਂ। ਉਹ ਤੂੰ ਵੀ ਖਾ, ਬੈਠਾ ਬਾਂਦਰ ਵਾਂਗੂ ਖਾ।
ਮੈਂ ਖਾ ਓ ਯਾਰ, ਉਹ ਖਾਓ ਖਾਓ ਕੋਈ ਨਾ, ਮੈਂ ਖਵਾ ਤੇ ਯਾਰ।
ਤੇ ਖਾ।
ਤੂੰ ਖਾਣੇ ਆ, ਖਾਣੇ ਨਹੀਂ, ਖਾਣੇ ਆ।
ਮੈਂ ਤੈਨੂੰ ਖਵਾ ਦਿੰਦਾ ਯਾਰ।
ਆਪ ਹੀ ਖਵਾ ਲਓ ਇੱਕ ਦੂਜੇ ਨੂੰ। ਆਹੋ, ਇੱਕ ਦੂਜੇ ਨੂੰ ਖਵਾਈ ਚੱਲੋ।
ਬਸ ਹੁਣ, ਬਸ ਹੁਣ ਮੇਰੇ ਹੀ ਬਗਲ। ਬਸ ਹੁਣ
ਚੱਲ ਹੋ ਗਏ, ਬਸ ਖਾਲੀ ਹੋ ਗਏ, ਚਲੋ ਬਸ।
ਇਹਨੇ ਖਾਦੇ।
ਹੁਣ ਮੇਰਾ ਹੁੰਦਾ ਕਿ ਤੇਰਾ ਹੁੰਦਾ?
ਉਰੇ ਕਰੋ ਇਹਨੂੰ, ਹੱਥ ਕਰੋ।
ਓਏ, ਇਹਨੂੰ ਵੀ ਖਾ ਓਏ, ਉਰੇ ਆ ਹਲਵਾਈ।
ਉਰੇ ਆ ਹਲਵਾਈ ਓਏ।
ਓਏ ਬੈਠ।
ਪ੍ਰੀਤੇ, ਉਰੇ ਆ, ਆ ਖਾ।
ਬਹਿਣ ਦੀ ਤਾਂ ਬੜੀ ਕਾਹਲੀ ਸੀ ਵੀ ਹੱਥ ਰਖਾਉਣਾ ਏ। ਹੁਣ ਚੌਲ ਛੱਡ ਛੱਡ ਭਾਈ ਦੇ ਆ।
ਹੁਣ ਹੱਥ ਨਹੀਂ ਦਿਖਾਉਂਦੇ।
ਓਏ, ਆਦਾ ਖਾ ਲਾ, ਉਹਦਾ ਖਾਣੇ ਪਾਣੇ ਆ।
ਇੱਧਰ ਤਰੀਕੇ ਦੇ ਰੱਖ ਸਿਰ ਤੇ ਹੱਥ।
ਕਿਉਂ ਕਹਿੰਦੇ ਚਾਰ ਬੰਦੇ ਰਹਿ ਗਏ ਟੀਮ 'ਚ, ਤਿੰਨ, ਇੱਕ ਤਾਂ ਚੱਲ ਮੇਨ ਆ, ਛੱਡ ਕੇ ਸਾਰੇ ਮੈਦਾਨ, ਦੋ ਤਿੰਨ ਬੰਦੇ ਰਹਿ ਗਏ ਆ।
ਤੂੰ ਵੀ ਖਵਾ ਦਿੰਦਾ, ਕੀ ਪਤਾ ਕੁਵਾਰਾ ਹੋ ਜਾਂਦਾ ਤੂੰ।
ਦੁਬਾਰਾ ਜ਼ਰੂਰੀ ਹੋਣਾ ਸਾਰ।
ਇਹਨੇ ਵੀ ਚੌਲ ਨਹੀਂ ਛੱਡਣਾ ਚਾਹੀਦਾ ਇੱਕ ਵੀ, ਉਹਦਾ ਹੀ ਵਿਆਹ ਹੋਊ ਜਿਹੜਾ ਆਖਰ ਚ ਚੌਲ ਨਾ ਛੱਡੇ।
ਕੀ ਪਤਾ ਦੂਜਾ ਜੇ ਓਏ,
ਜਿਵੇਂ ਮਾਰਦੇ।
ਕੀ ਪਤਾ ਦੂਜਾ ਜੇ ਵਧੀਆ।
ਆ ਜਾ ਆ ਜਾ।
ਹੈਲੋ ਧਰਮਿੰਦਰਾ, ਉੱਠ ਕਰ, ਬਾਕੀ ਤੈਨੂੰ ਕੁੰਡੇ 'ਚ ਪਾ ਦਾਂਗੇ।
ਇਹਦੇ ਅਵਤਾਰ ਸਾਹਿਬ ਬੈਠ।
ਮੰਮੀ ਦੀ ਗੱਲ ਸੁਣ।
ਇੱਧਰ ਇੱਧਰ ਥੱਲੇ।
ਫੋਟੋ ਤਾਂ ਖਿੱਚੋ ਇੱਕ ਨਾ।
ਚੱਜ ਨਾਲ ਥੋੜਾ।
ਫੋਟੋ ਖਿੱਚ ਦੀ ਹਲ, ਫੋਟੋ ਖਿੱਚ ਆਪਦੇ ਫੋਨ ਤੇ।
ਵੇ ਬਸ ਚਾਹ ਨਹੀਂ ਲਿਆ, ਹੋ ਜਾਣਾ ਹੁਣ।
ਹੋ ਜੂਗਾ, ਹੋ ਜੂਗਾ, ਚਾਹ ਹੀ ਕਰ ਗਿਆ।
ਓਏ ਉੱਠ ਖੜ ਆਉਣਾ।
ਐਮਰਜੈਂਸੀ ਆ ਗਿਆ ਯਾਰ।
ਹੁਣ ਬੋਲ ਪਾ। ਕਿਉਂ ਇਹ ਕੰਮ ਕਰਦਾ? ਮੈਂ ਜਵਾਬ ਖੜਾ ਹੋਊਗਾ।
ਓਕੇ ਜੀ। ਹਟ ਜਾ। ਓਕੇ ਜੀ। ਚੜਾਈ ਆਉਂਦਾ ਕਿਹੜੀ ਦਿਨ ਦਿਨ ਚੜਾਈ ਆਉਂਦਾ।
ਪੂਰਾ ਹੀ ਦਿਨ ਚੜਾਈ ਹੋ ਗਏ, ਬੇਲੀ ਹੋ ਗਏ।
ਤੂੰ ਵੇਖ ਮੇਰਾ ਫੋਨ ਕਿੰਨਾ ਵਧੀਆ ਹੋਊਗਾ, ਇਹਨੂੰ ਵੀ ਗੋਰਾ ਕੱਢੀ ਆਉਂਦਾ।
ਹੁਣ ਅੱਚਾ ਨਾਲ ਪਰੇ ਕਰੀ, ਫੇਰ ਦਿਖਾ ਦਾ।
ਸਾਰੇ ਲਓ ਜੀ, ਕਿੱਦਾਂ ਸਾਰੇ ਠੀਕ ਠਾਕ ਹੋ? I hope.
ਪੰਜੇ ਦੀ ਵੀਡੀਓ ਉਧਰ ਚੱਲ, ਉਧਰ ਜਾ।
ਵੀਡੀਓ ਬਣਾਵਾ।
ਸਾਰੇ ਦੀਵਾ ਚੱਕ ਦੇ। ਹਟ ਜਾਓ, ਹਟ ਜਾਓ।
ਇੱਕ ਫਲੈਸ਼ ਹੋਰ ਲਗਾ ਲਾ, ਇੱਕ ਫਲੈਸ਼ ਹੋਰ ਲਗਾ।
ਪਾਣੀ ਪਾਵਾਂ ਥੋੜਾ ਹੈ।
ਬਸ ਪੰਜਾ ਲਾਉਣਾ।
ਉੱਧਰ ਲਾ ਦੇ, ਇਹਦੇ ਵਿਚਾਲੇ, ਇਹਦੇ ਵਿਚਾਲੇ ਲਾ ਦੇ। ਮੇਰੇ ਮੂੰਹ ਤੇ ਲਾ ਦੇਣਾ।
ਇੱਕ ਸਾਈਡ ਤੇ ਲਾ ਦੀ, ਫਿਰ ਦੂਜਾ ਵੀ ਲੱਗੂਗਾ।
ਇੱਕ ਸਾਈਡ ਤੇ ਲਾ ਦੇ।
ਮੈਂ ਲਾਉਣਾ ਉੱਥੇ। ਪੰਜਾ ਲਾ ਦੇ।
ਓਕੇ।
ਲਾ ਦੇ, ਨੀਵਾਂ ਲਾਈ, ਲਾ ਦੇ ਉੱਥੇ ਉੱਥੇ। ਉੱਥੇ ਨਹੀਂ ਮਾਰਨਾ, ਉੱਥੇ ਲਾ।
ਕਿਵੇਂ?
ਇੱਕ ਹੋਰ ਲਾਓ, ਇੱਕ ਹੋਰ ਲਾਓ।
ਅੰਦਰ ਦੇਖ।
ਮੇਰੇ ਵੀ ਲਾਉਣਾ, ਮੇਰੇ ਵੀ ਲਾਉਣਾ।
ਨਹੀਂ ਨਹੀਂ,
ਇਹਦੀ ਵੀ ਬਣਾ।
ਨਾ ਨਾ ਨਾ।
ਰੌਲਾ ਪਾ ਜਾ।
ਸਿਰ ਤੇ ਹੱਥ ਰੱਖਣ ਦਾ ਵਿਆਹ ਹੁੰਦਾ ਨਾ, ਫੇਰ ਤਾਂ ਹੋ ਜਾਣਾ।
ਅਗਲਾ ਵਿਆਹ, ਅਗਲਾ।
ਆਇਆ ਸੀ ਤਾਂ ਹੁਣ ਵੀ ਕਈ ਵਾਰੀ ਰੱਖਦੇ।
ਅਗਲਾ ਵਿਆਹ ਇਹਦਾ।
ਸੁਣਦਾ ਨਹੀਂ, ਆਈ ਤਾਂ ਹੁਣ ਵੀ ਕਈ ਵਾਰੀ ਰੱਖਦੇ।
ਮੈਂ ਤਾਂ ਮੇਰਾ ਨਿਕਾਹ ਹੁੰਦਾ ਸੀ, ਨਿਕਾਹ ਮੇਰਾ ਹੋਵੇ।
ਚਾਰ ਵਾਰੀ ਹੱਥ ਰਖਾਇਆ ਨਾਲ। ਕਿਹਦਾ ਵਿਆਹ ਹੋਇਆ ਸੀ? ਗੁਰਪ੍ਰੀਤ ਦਾ ਗੋਰੇ ਦੇ ਵਿਆਹ ਤੇ।
ਬਸ ਕਰ ਓਏ, ਇਹਦਾ ਕਰੀ ਜਾਂਦਾ ਲੱਛਣ ਨੇ।
ਹਾਂ, ਉਹ ਤਾਂ ਪਹਿਲੇ ਵਿਆਹ ਕਰਾ ਲਿਆ ਸੀ।
ਇਹ ਪਹਿਲੇ ਕਰਾ ਲਿਆ।
ਪਤਾ ਕੀ ਕਰਦਾ? ਵਿਆਹ ਵਾਲੀ ਵੀਡੀਓ ਨਾ ਰਿਵਰਸ ਕਰਕੇ ਵੇਖਦਾ ਇਹ। ਵਿਆਹ ਵਾਲੀ ਵੀਡੀਓ ਰਿਵਰਸ ਕਰਕੇ ਦੇਖਦਾ ਇਹ ਤੇ ਇੰਨਾ ਖੁਸ਼ ਹੁੰਦਾ ਨਾ ਇਹ, ਬਹੁਤ ਖੁਸ਼ ਹੁੰਦਾ ਕਿਉਂਕਿ ਉਹਦੇ 'ਚ ਸਾਰਾ ਬੈਗ ਜਾਂਦਾ, ਸਾਰਾ ਬੈਗ ਹੁੰਦਾ।
ਮੈਂ ਵਾਰੀ ਪਹਿਲਾ ਵਿਆਹ ਕੀਨੇ ਕਰਾ, ਦੂਜਾ ਵਿਆਹ ਇਹਨੇ ਕਰਾਉਣਾ।
ਮੈਂ ਵਾਰੀ ਦੂਜਾ ਵਿਆਹ ਇਹਨੇ ਕਰਾਉਣਾ।
ਪਹਿਲਾਂ ਤਾਂ ਉਧਰ ਸੀ ਨਾ।
ਸਹੀ, ਜਮਾ ਸਹੀ।